ਵਾਈ ਪੂਰਨ ਕੁਮਾਰ ਵਾਲੇ ਕੇਸ ਦੇ ਵਿੱਚ ਪਰਿਵਾਰ ਆਪਣੇ ਉਸੇ ਮੰਗ ਦੇ ਉੱਤੇ ਅੜਿਆ ਹੋਇਆ ਹੈ ਕਿ ਜਦੋਂ ਤੱਕ FIR ਬਾਏ ਨੇਮ, ਉਸ ਤੋਂ ਬਾਅਦ ਪੋਸਟਮਾਰਟਮ ਤੇ ਉਸ ਦੇ ਆਧਾਰ ਦੇ ਉੱਤੇ ਅਗਲੇਰੀਆਂ ਕਾਰਵਾਈਆਂ ਹੋਣੀਆਂ।
ਬਿਲਕੁਲ ਠੀਕ ਹੈ, ਜੇ ਇਹ ਚੀਜ਼ ਨਾ ਹੋਈ ਤਾਂ ਜਸਟਿਸ ਮਿਲਣਾ ਹੀ ਨਹੀਂ।
ਇੱਕ ਅਫਸਰੀ ਦਾ ਵੀ ਤਜਰਬਾ ਹੈ ਔਰ ਉਸ ਤੋਂ ਬਾਅਦ ਤੁਸੀਂ ਸਿਆਸਤਦਾਨ ਵੀ ਬਣਦੇ ਹੋ। ਇਹਨਾਂ ਦੋਵਾਂ ਖਿੱਤਿਆਂ ਦੇ ਵਿੱਚ ਕਦੇ ਨਾ ਕਦੇ ਆਵਾਜ਼ ਉੱਠ ਪੈਂਦੀ ਹੈ ਕਿ ਜਿੰਨੇ ਮਰਜ਼ੀ ਉੱਚੇ ਅਹੁਦਿਆਂ ਤੇ ਚਲੇ ਜਾਣ, ਗਰੀਬ ਘਰਾਂ ਦੇ ਵਿਅਕਤੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਸ ਕੇਸ 'ਚ ਵੀ ਇਸੇ ਤਰ੍ਹਾਂ ਲੱਗਦਾ?
RSS ਦੀ ਸੋਚ ਤੇ BJP ਦੀ ਜਿਹੜੀ ਸੋਚ ਆ, ਉਹ ਮਨੂ ਸਮ੍ਰਿਤੀ ਵਾਲੀ ਸੋਚ ਹੈ ਕਿ ਜਿਹੜਾ ਗਰੀਬ ਆ ਉਹਨੂੰ ਗਰੀਬ ਰਹਿਣ ਦਿਓ, ਜਿਹੜਾ SC ਆ ਉਹਨੂੰ SC ਰਹਿਣ ਦਿਓ। ਸੋ ਇਹ ਜਿਹੜੀ ਇਹਨਾਂ ਦੀ ਸੋਚ ਹੈ ਕਿ ਦਲਿਤ ਵਰਗ ਨੂੰ ਤੇ ਜਿਹੜੇ ਸਾਡੇ ਗਰੀਬ ਪਰਿਵਾਰ ਉਹਨਾਂ ਨੂੰ ਉੱਠਣ ਨਹੀਂ ਦੇਣਾ।
ਵੈਦ ਸਾਹਿਬ, ਤੁਸੀਂ ਵੀ ਅਫਸਰ ਰਹੇ ਹੋ, ਤੁਸੀਂ ਆਪਣਾ ਤਜਰਬਾ ਦੱਸੋ। ਤੁਸੀਂ ਜਦੋਂ ਵਿਚਰਦੇ ਸੀ ਉਦੋਂ ਜ਼ਿਆਦਤੀਆਂ ਉਦੋਂ ਵੀ ਹੁੰਦੀਆਂ ਰਹੀਆਂ?
ਦੇਖੋ, ਇਹ ਬਿਲਕੁਲ ਬਿਲਕੁਲ, ਇਹ ਜਿਹੜੀਆਂ ਪੋਸਟਿੰਗ ਟਰਾਂਸਫਰਸ ਵੇਲੇ ਤੇ ਪ੍ਰਮੋਸ਼ਨਾਂ ਵੇਲੇ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ।
ਕਿ ਸਿਆਸਤਦਾਨ ਕੋਝੀਆਂ ਚਾਲਾਂ ਚੱਲ ਕੇ, ਦਲਿਤ ਪੋਲਿਟਿਕਸ ਜਾਂ ਪੱਤਾ ਖੇਡ ਕੇ ਬਹੁਤ ਕੁਝ ਕਰਦੇ ਆ, ਪਰ ਜਿਨ੍ਹਾਂ ਨੇ UPSC clear ਕੀਤਾ ਹੁੰਦਾ ਹੈ, ਬਹੁਤ ਇਮਤਿਹਾਨ ਔਖੇ ਚੋਂ ਪਾਸ ਹੋਏ ਹੁੰਦੇ ਆ, ਉਹਨਾਂ ਦੇ ਦਿਮਾਗ ਵਿੱਚੋਂ ਇਹ ਜਾਤ ਪਾਤ ਵਾਲਾ ਕੀੜਾ ਕਿਉਂ ਨਹੀਂ ਨਿਕਲਦਾ?
ਉਹ ਤਾਂ ਜੋ ਪੇਰੈਂਟਸ ਵੱਲੋਂ ਫੀਡ ਕੀਤਾ ਗਿਆ, ਜੋ ਸੁਸਾਇਟੀ ਵੱਲੋਂ ਫੀਡ ਕੀਤਾ, ਜੋ ਸਰਕਾਰਾਂ ਵੱਲੋਂ ਫੀਡ ਕੀਤਾ ਜਾਂਦਾ, ਉਹ ਚੱਲ ਰਿਹਾ।
ਇੱਕ ਦੇਸ਼ ਦੇ ਅੰਦਰ ਬਹੁ ਚਰਚਿਤ ਕੇਸ ਬਣਿਆ ਹੋਇਆ ਹੈ, ਉਹ ਹੈ ADGP ਦੇ ਸੁਸਾਈਡ ਕੇਸ ਦਾ, ਵਾਈ ਪੂਰਨ ਕੁਮਾਰ, ਜਿਸ ਦੇ ਲਈ ਬਹੁਤ ਸਾਰੇ ਲੋਕਾਂ ਦੀ ਆਵਾਜ਼ ਉੱਠੀ ਹੈ ਕਿ ਕਿਵੇਂ ਵੱਡੇ ਅਹੁਦੇ ਤੇ ਪਹੁੰਚ ਕੇ ਵੀ ਦਲਿਤ ਭਾਈਚਾਰੇ ਦੇ ਨਾਲ ਜ਼ਿਆਦਤੀਆਂ ਹੁੰਦੀਆਂ ਨੇ। ਇਸ ਬਾਰੇ ਕਾਂਗਰਸ ਪਾਰਟੀ ਨੇ ਆਪਣੇ ਸਟੈਂਡ ਵੀ ਸਪਸ਼ਟ ਕੀਤੇ ਨੇ ਔਰ ਪੰਜਾਬ ਕਾਂਗਰਸ ਦੇ ਵਿੱਚ ਜੋ SC cell ਦੇ ਚੇਅਰਮੈਨ ਨੇ ਤੇ ਸਾਬਕਾ ਵਿਧਾਇਕ Kuldeep Singh Vaid ਜੀ ਨੇ, ਖੁਦ ਵੀ ਉਹ ਅਫਸਰ ਵਜੋਂ ਜਿਹੜੇ ਰਿਟਾਇਰਮੈਂਟ ਲੈ ਚੁੱਕੇ ਨੇ, ਉਹਨਾਂ ਦੇ ਬਾਰੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹ ਉਸ ਕੇਸ ਨੂੰ ਕਿਵੇਂ ਸਮਝਦੇ ਨੇ ਤੇ ਹੋਣਾ ਕੀ ਚਾਹੀਦਾ। ਵੈਦ ਸਾਹਿਬ, ਤੁਹਾਡਾ ਖੁਦ ਦਾ ਇੱਕ ਅਫਸਰੀ ਦਾ ਵੀ ਤਜਰਬਾ ਹੈ ਔਰ ਉਸ ਤੋਂ ਬਾਅਦ ਤੁਸੀਂ ਸਿਆਸਤਦਾਨ ਵੀ ਬਣਦੇ ਹੋ। ਇਹਨਾਂ ਦੋਵਾਂ ਖਿੱਤਿਆਂ ਦੇ ਵਿੱਚ ਕਦੇ ਨਾ ਕਦੇ ਆਵਾਜ਼ ਉੱਠ ਪੈਂਦੀ ਹੈ ਕਿ ਜਿੰਨੇ ਮਰਜ਼ੀ ਉੱਚੇ ਅਹੁਦਿਆਂ ਤੇ ਚਲੇ ਜਾਣ, ਗਰੀਬ ਘਰਾਂ ਦੇ ਵਿਅਕਤੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਸ ਕੇਸ 'ਚ ਵੀ ਇਸੇ ਤਰ੍ਹਾਂ ਲੱਗਦਾ?
ਦੇਖੋ, NBC ਦਾ ਡਾਟਾ ਹੈਗਾ ਸਾਡੇ ਕੋਲ, ਹਿੰਦੁਸਤਾਨ ਦਾ ਸਰਕਾਰੀ ਡਾਟਾ। 2014 ਦੀ BJP ਸਰਕਾਰ ਬਣਨ ਤੋਂ ਬਾਅਦ ਸਾਡੇ ਦਲਿਤ ਪਰਿਵਾਰਾਂ ਉੱਤੇ ਤੇ ਗਰੀਬ ਪਰਿਵਾਰਾਂ ਉੱਤੇ ਜਿਹੜੇ ਅੱਤਿਆਚਾਰ ਨੇ ਉਹ ਵੱਧ ਗਏ। ਉਹਦਾ ਕਾਰਨ ਕੀ ਹੈ, ਇਹ ਸਮਝਣ ਵਾਲੀ ਲੋੜ ਹੈ ਸਾਡੇ ਲੋਕਾਂ ਨੂੰ। ਉਹਦਾ ਕਾਰਨ ਹੈ ਕਿ RSS ਦੀ ਸੋਚ ਤੇ BJP ਦੀ ਜਿਹੜੀ ਸੋਚ ਹੈ, ਉਹ ਮਨੂ ਸਮ੍ਰਿਤੀ ਵਾਲੀ ਸੋਚ ਹੈ ਕਿ ਜਿਹੜਾ ਗਰੀਬ ਆ ਉਹਨੂੰ ਗਰੀਬ ਰਹਿਣ ਦਿਓ, ਜਿਹੜਾ SC ਆ ਉਹਨੂੰ SC ਰਹਿਣ ਦਿਓ। ਸੋ ਇਹ ਜਿਹੜੀ ਇਹਨਾਂ ਦੀ ਸੋਚ ਹੈ ਕਿ ਦਲਿਤ ਵਰਗ ਨੂੰ ਤੇ ਜਿਹੜੇ ਸਾਡੇ ਗਰੀਬ ਪਰਿਵਾਰ ਉਹਨਾਂ ਨੂੰ ਉੱਠਣ ਨਹੀਂ ਦੇਣਾ, ਇਹ ਮਨੂ ਸਮ੍ਰਿਤੀ ਦੀ ਸੋਚ ਹੈ। ਇਹ ਸੋਚ ਦਾ ਜਿਹੜਾ ਰਿਜ਼ਲਟ ਹੈ ਕਿ ਅੱਜ ਤੁਸੀਂ ਅੰਦਾਜ਼ਾ ਲਾਓ ਕਿ ਇਕੱਲਾ ਸ਼੍ਰੀ ਪੂਰਨ ਕੁਮਾਰ ਵਾਲਾ ਮਸਲਾ ਤਾਂ ਹੁਣ ਉੱਭਰਿਆ ਕਿ ਉਹਨਾਂ ਨੂੰ ਕਿੰਨਾ ਮਜਬੂਰ ਕਰ ਦਿੱਤਾ ਹੋਊਗਾ ਕਿ ਉਹਨਾਂ ਨੇ ਇੰਨਾ ਐਕਸਟਰੀਮ ਸਟੈਪ ਲਿਆ। ਉਹਨਾਂ ਦੀ ਵਾਈਫ ਇੱਕ ਸੀਨੀਅਰ IAS ਅਫਸਰ ਹੈ। ਅਗਰ ਇੱਕ ਸੀਨੀਅਰ IAS ਅਫਸਰ ਤੇ ਉਹਦਾ ਹਸਬੈਂਡ IPS ਅਫਸਰ ਆ, ਉਹਨੂੰ ਇਨਸਾਫ ਨਹੀਂ ਮਿਲਦਾ, ਉਹਨੂੰ ਇੰਨਾ ਕੁ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਕਿ ਇੱਕ IPS officer, ADGP rank ਦਾ ਜਿਹੜਾ ਵਿਅਕਤੀ, ਉਹ ਸੁਸਾਈਡ ਕਰ ਲੈਂਦਾ। ਇਹਦੇ ਕਾਰਨ ਰਹੇ ਹੋਣਗੇ। ਐਦਾਂ ਨਹੀਂ ਹੁੰਦਾ, ਸੁਸਾਈਡ ਦੀ ਥਿਊਰੀ ਹੈ, ਐਦਾਂ ਨਹੀਂ ਹੁੰਦਾ ਕਿ ਬਸ ਇੱਕਦਮ ਆਇਆ ਤੇ ਬੰਦੇ ਨੇ ਗੋਲੀ, ਉਹਨੂੰ ਇੰਨਾ ਕੁ ਤੰਗ ਪਰੇਸ਼ਾਨ ਸਤਾਇਆ ਉਹਨੂੰ ਗਿਆ, ਇੰਨਾ ਕੁ ਉਹਨੂੰ ਦੁਖੀ ਕੀਤਾ ਗਿਆ ਕਿ ਉਹਨੂੰ ਅਲਟੀਮੇਟਲੀ ਸੁਸਾਈਡ ਕਰਨਾ ਪਿਆ।
ਸੁਸਾਈਡ ਨੋਟ ਕਾਫੀ ਕੁਝ ਬਿਆਨ ਕਰਦਾ ਹੈ। ਪਰਿਵਾਰ ਵੀ ਉਸੇ ਗੱਲ ਤੇ ਅੜਿਆ ਹੈ ਕਿ ਬਾਏ ਜਦੋਂ ਨਾਮ ਲਿਖੇ ਹੋਏ ਆ, ਇੱਕ ਵਾਰੀ ਨਾਮ ਤੇ ਪਾਓ FIR ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ, ਇਸ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਹੈ ਜਾਂ ਅਫਸਰਸ਼ਾਹੀ ਭਾਰੂ ਹੈ?
100% ਸਰਕਾਰ, ਹਰਿਆਣਾ ਸਰਕਾਰ ਦੀ, BJP ਸਰਕਾਰ ਦੀ ਇਹ ਮਨਸ਼ਾ ਨਹੀਂ ਹੈ ਕਿ ਉਹ DGP ਜਾਂ ਬਾਕੀ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ, ਜੋ ਸਾਨੂੰ ਲੱਗਦਾ ਹੈ। ਅਗਰ ਕਰਨਗੇ ਤਾਂ ਅਸੀਂ ਐਪਰੀਸ਼ੀਏਟ ਕਰਾਂਗੇ, ਬਟ ਉਹ ਨਹੀਂ ਕਰਨਗੇ। ਠੀਕ ਹੈ, DGP ਨੂੰ ਛੁੱਟੀ ਭੇਜਣ ਦੀ ਗੱਲ ਕਰਦੀ ਹੈ, ਗੱਲ ਚੱਲੀ ਯਾਰ, ਇੱਕ ਉਹ ਕ੍ਰਾਈਮ ਹੋਇਆ ਹੈ। ਅਗਰ ਤੁਸੀਂ, ਮੈਂ ਜਾਂ ਇਹ ਤੁਹਾਡਾ ਕੈਮਰਾਮੈਨ, ਅਗਰ ਇਹੀ ਸਿਚੁਏਸ਼ਨ ਹੁੰਦੀ ਤਾਂ ਹੁਣ ਤੱਕ ਮੈਨੂੰ ਤਾਂ ਤੁਹਾਨੂੰ ਫੜ ਕੇ ਅੰਦਰ ਦਿੱਤਾ ਹੋਣਾ ਸੀਗਾ, ਕਿਉਂਕਿ ਉਹ ਹਰਿਆਣਾ ਸਰਕਾਰ ਦਾ DGP ਹੈ, ਜਿਹੜੇ DGP ਹੈ, ਬਾਕੀ ਜਿਹੜੇ ਸਰਕਾਰੀ ਬੰਦੇ ਨੇ, ਚਾਹੇ IPS ਨੇ ਚਾਹੇ IAS ਆ, ਉਹ ਉਹਨਾਂ ਨੂੰ ਬਚਾਉਣ 'ਚ ਲੱਗੇ ਹੋਏ ਨੇ। ਤੁਸੀਂ ਦੇਖੋ ਨਾ, ਜੋ ਹਾਲਾਤ ਬਣੇ ਹੋਏ ਹੈ, ਸਾਡੇ ਉਸ ਵੀਰ ਦੀ ਡੈੱਡ ਬਾਡੀ ਦੇ ਨਾਲ ਜੋ ਖਿਲਵਾੜ ਹੋ ਰਿਹਾ, ਆਪਣੇ ਸਾਹਮਣੇ ਹੈ। ਯਾਰ, ਇਹ ਕਾਨੂੰਨ ਥੋੜ੍ਹੀ ਹੈ। ਕਨਸਟੀਟਿਊਸ਼ਨ ਦੇ ਵਿੱਚ ਤਾਂ ਸਾਡੇ ਕੋਲ ਇਕੁਅਲ ਰਾਈਟਸ ਨੇ, ਇਕੁਐਲਿਟੀ ਬਿਫੋਰ ਲਾਅ ਹੈ ਕਨਸਟੀਟਿਊਸ਼ਨ ਕਹਿੰਦਾ, ਇਕੁਅਲ ਪ੍ਰੋਟੈਕਸ਼ਨ ਆਫ ਲਾਅ ਹੈ, ਲੇਕਿਨ ਕਿੱਥੇ ਹੈ? ਨਾ ਇਕੁਐਲਿਟੀ ਬਿਫੋਰ ਲਾਅ ਹੈ, ਨਾ ਇਕੁਅਲ ਪ੍ਰੋਟੈਕਸ਼ਨ ਆਫ ਲਾਅ ਹੈ।
ਪਰ ਵੈਦ ਸਾਹਿਬ, ਤੁਸੀਂ ਵੀ ਅਫਸਰ ਰਹੇ ਹੋ, ਤੁਸੀਂ ਆਪਣਾ ਤਜਰਬਾ ਦੱਸੋ, ਤੁਸੀਂ ਜਦੋਂ ਵਿਚਰਦੇ ਸੀ ਉਦੋਂ ਜ਼ਿਆਦਤੀਆਂ ਉਦੋਂ ਵੀ ਹੁੰਦੀਆਂ ਰਹੀਆਂ?
ਦੇਖੋ, ਇਹ ਬਿਲਕੁਲ ਬਿਲਕੁਲ, ਇਹ ਜਿਹੜੀਆਂ ਪੋਸਟਿੰਗ ਟਰਾਂਸਫਰਸ ਵੇਲੇ ਤੇ ਪ੍ਰਮੋਸ਼ਨਾਂ ਵੇਲੇ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਇਹ ਸਿਸਟਮ ਚੱਲਿਆ। ਲੇਕਿਨ ਪੰਜਾਬ ਦੇ ਵਿੱਚ ਕਿਉਂਕਿ ਗੁਰੂ ਸਾਹਿਬਾਨਾਂ ਤੋਂ, ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਗੁਰੂ ਗੋਬਿੰਦ ਸਿੰਘ ਤੱਕ, ਉਸ ਤੋਂ ਬਾਅਦ ਜੋ ਸਾਡੀ ਸਿੱਖਿਆ ਗੁਰੂ ਗ੍ਰੰਥ ਸਾਹਿਬ ਦੀ ਹੈ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਓਨੀਆਂ ਜਾਤੀਆਂ ਨਹੀਂ ਜਿੰਨੀਆਂ ਬਾਹਰਲੀਆਂ ਸਟੇਟਾਂ 'ਚ ਹੁੰਦੀਆਂ ਨੇ। ਪੰਜਾਬ ਇਸ ਗੱਲੋਂ ਗੁਰੂਆਂ ਪੀਰਾਂ ਦੀ ਧਰਤੀ ਹੈ। ਲੇਕਿਨ ਇੱਥੇ ਵੀ ਤੁਸੀਂ ਦੇਖੋ ਨਾ, ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਮੂਰਤੀ ਨੂੰ ਤੋੜਨ ਦੀਆਂ ਕਈ ਅਟੈਂਪਟ ਹੋਈਆਂ। ਇਹ ਮਨੂ ਸਮ੍ਰਿਤੀ ਵਾਲੀ ਸੋਚ ਹੈ। ਇਹ ਸਾਡੀ ਜਿਹੜੀ ਸੈਂਟਰ ਸਰਕਾਰ ਹੈ, ਜਿਹੜੀ BJP ਤੇ RSS ਵਾਲੀ ਸਰਕਾਰ ਹੈ, ਉਹ ਸਾਰਾ ਕੁਝ ਕਰਵਾਉਂਦੀ ਹੈ।
ਵਾਈ ਪੂਰਨ ਕੁਮਾਰ ਵਾਲੇ ਕੇਸ ਦੇ ਵਿੱਚ ਪਰਿਵਾਰ ਆਪਣੇ ਉਸੇ ਮੰਗ ਦੇ ਉੱਤੇ ਅੜਿਆ ਹੋਇਆ ਹੈ ਕਿ ਜਦੋਂ ਤੱਕ FIR ਬਾਏ ਨੇਮ, ਉਸ ਤੋਂ ਬਾਅਦ ਪੋਸਟਮਾਰਟਮ ਤੇ ਉਸ ਦੇ ਆਧਾਰ ਦੇ ਉੱਤੇ ਅਗਲੇਰੀਆਂ ਕਾਰਵਾਈਆਂ ਹੋਣੀਆਂ।
ਬਿਲਕੁਲ ਠੀਕ ਹੈ, ਜੇ ਇਹ ਚੀਜ਼ ਨਾ ਹੋਈ ਤਾਂ ਜਸਟਿਸ ਮਿਲਣਾ ਹੀ ਨਹੀਂ। ਪਰਿਵਾਰ ਬਿਲਕੁਲ ਠੀਕ ਕਹਿ ਰਿਹਾ, ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ। ਪਰਿਵਾਰ ਦੀ ਜਿਹੜੀ ਇਹ ਮੰਗ ਹੈ, ਉਹ ਬਿਲਕੁਲ ਜਾਇਜ਼ ਹੈ, 100% ਜਾਇਜ਼ ਹੈ।
ਇਸ ਮਸਲੇ ਦੇ ਵਿੱਚ ਕਾਂਗਰਸ ਹਾਈ ਕਮਾਂਡ ਦਾ ਸਟੈਂਡ ਕੀ ਹੈ? ਤੁਸੀਂ ਉਹਨਾਂ ਪਰਿਵਾਰ ਨੂੰ ਵੀ ਤੁਹਾਡੇ ਲੀਡਰ ਮਿਲ ਕੇ ਆਏ ਆ।
ਸੋਨੀਆ ਗਾਂਧੀ ਜੀ ਨੇ ਵੀ ਚਿੱਠੀ ਲਿਖੀ ਹੈ, ਰਾਹੁਲ ਗਾਂਧੀ ਜੀ ਨੇ ਵੀ, ਖੜਗੇ ਸਾਹਿਬ ਨੇ ਵੀ ਇਹ ਕਿਹਾ ਕਿ ਇਹਦੇ ਉੱਤੇ ਜਸਟਿਸ ਮਿਲਣਾ ਚਾਹੀਦਾ। ਰਾਹੁਲ ਗਾਂਧੀ ਤਾਂ ਜਸਟਿਸ ਲਈ ਲੜਾਈ ਕਰ ਰਹੇ ਨੇ ਹਿੰਦੁਸਤਾਨ ਦੇ ਵਿੱਚ।
ਕਨਸਟੀਟਿਊਸ਼ਨ ਦੀ ਕਿਤਾਬ ਹੱਥ 'ਚ ਫੜ ਕੇ ਉਹ ਕਹਿੰਦੇ ਆ ਕਨਸਟੀਟਿਊਸ਼ਨ ਦੇ ਅੱਜ ਲਾਗੂ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹ ਕਨਸਟੀਟਿਊਸ਼ਨ ਨੂੰ ਤੋੜਨ ਦੇ ਹੱਕ ਵਿੱਚ ਹੈ।
ਸਿਆਸਤ ਵਿੱਚ ਤਾਂ ਆਮ ਲੋਕਾਂ ਨੂੰ ਸਮਝ ਆਉਂਦੀ ਹੈ ਕਿ ਸਿਆਸਤਦਾਨ ਕੋਝੀਆਂ ਚਾਲਾਂ ਚੱਲ ਕੇ, ਦਲਿਤ ਪੋਲਿਟਿਕਸ ਜਾਂ ਪੱਤਾ ਖੇਡ ਕੇ ਬਹੁਤ ਕੁਝ ਕਰਦੇ ਹੈ, ਪਰ ਜਿਨ੍ਹਾਂ ਨੇ UPSC clear ਕੀਤਾ ਹੁੰਦਾ ਹੈ, ਬਹੁਤ ਇਮਤਿਹਾਨ ਔਖੇ ਚੋਂ ਪਾਸ ਹੋਏ ਹੁੰਦੇ ਆ, ਉਹਨਾਂ ਦੇ ਦਿਮਾਗ ਵਿੱਚੋਂ ਇਹ ਜਾਤ ਪਾਤ ਵਾਲਾ ਕੀੜਾ ਕਿਉਂ ਨਹੀਂ ਨਿਕਲਦਾ?
ਤੁਸੀਂ ਬਿਲਕੁਲ ਗਲਤ ਸਵਾਲ ਕਰ ਰਹੇ ਹੋ ਕਿ ਜਿਹੜਾ UPSC ਦੇ ਵਿੱਚ ਚਲਾ ਗਿਆ ਉਹਦਾ ਕੀੜਾ ਨਿਕਲਣਾ ਚਾਹੀਦਾ। ਨਿਕਲਣਾ ਜ਼ਰੂਰ ਚਾਹੀਦਾ, ਪਰ ਜਿਹੜੀ ਮਨੂ ਸਮ੍ਰਿਤੀ ਵਾਲੀ ਸੋਚ ਆ ਉਹ ਕਿੱਥੋਂ ਆਏਗੀ? ਕਿਉਂਕਿ ਬੀਜੇਪੀ ਦੀ ਜਿਹੜੀ ਸਰਕਾਰ ਹੈ, RSS ਦੀ ਜਿਹੜੀ ਸਰਕਾਰ ਹੈ, ਇਹਨੇ ਉਹ ਚੀਜ਼ 14 ਤੋਂ ਬਾਅਦ ਤਾਂ ਦੁਬਾਰਾ ਭਰ ਦਿੱਤੀ।
ਪਰ ਅਫਸਰਾਂ ਦੇ ਸਿਲੇਬਸ ਵਿੱਚ ਤਾਂ ਮਨੂ ਸਮ੍ਰਿਤੀ ਦਾ ਸਿਲੇਬਸ ਨਹੀਂ ਹੈ ਨਾ।
ਮਨੂ ਸਮ੍ਰਿਤੀ ਦਾ ਸਿਲੇਬਸ ਕੋਈ ਨਹੀਂ ਹੈ, ਮਨੂ ਸਮ੍ਰਿਤੀ ਦਾ ਸਿਲੇਬਸ ਕੋਈ ਨਹੀਂ ਹੈ, ਲੇਕਿਨ ਇੱਥੇ ਜਿਹੜਾ ਸਦੀਆਂ ਤੋਂ ਗੱਲ ਇੱਥੇ ਫੀਡ ਹੁੰਦੀ ਆਈ ਹੈ, ਪੇਰੈਂਟਸ ਵੱਲੋਂ ਜੋ ਫੀਡ ਕੀਤਾ ਗਿਆ, ਉਹ ਕਿਤਾਬਾਂ ਵਿੱਚੋਂ ਥੋੜ੍ਹੀ, ਉਹ ਤਾਂ ਜੋ ਪੇਰੈਂਟਸ ਵੱਲੋਂ ਫੀਡ ਕੀਤਾ ਗਿਆ, ਜੋ ਸੁਸਾਇਟੀ ਵੱਲੋਂ ਫੀਡ ਕੀਤਾ, ਜੋ ਸਰਕਾਰਾਂ ਵੱਲੋਂ ਫੀਡ ਕੀਤਾ ਜਾਂਦਾ, ਉਹ ਚੱਲ ਰਿਹਾ।
ਫਿਰ ਬਦਲੇਗਾ ਕਿਵੇਂ?
ਬਦਲੇਗਾ ਜੀ। ਆ ਤੁਸੀਂ ਦੇਖੋ, ਹੋ ਸਕਦਾ ਹੈ ਜਿਹੜਾ ਇਹ ਮੈਸੇਜ ਆ ਰਿਹਾ ਹੈ, ਜੋ ਪੂਰਨ ਕੁਮਾਰ ਦੀ ਸ਼ਹਾਦਤ ਹੋਈ ਹੈ, ਇਹਦੇ ਵਿੱਚ ਬਹੁਤ ਵਾਈਡ ਮੈਸੇਜ ਆਏਗਾ ਹਿੰਦੁਸਤਾਨ ਦੇ ਵਿੱਚ, ਲੇਕਿਨ ਇਹਦਾ ਬਦਲਾਅ ਤਾਂ ਆ ਸਕਦਾ ਹੈ ਜੇ ਸਾਡੀਆਂ ਸਰਕਾਰਾਂ ਮਨੂ ਸਮ੍ਰਿਤੀ ਵਾਲੀ ਸੋਚ ਨੂੰ ਛੱਡਣ, ਸਭ ਨੂੰ ਬਰਾਬਰ ਸਮਝਣ, equality before law, equal protection law, constitution ਨੂੰ ਲਾਓ ਕਰਨ, ਤਾਂ ਹੋ ਸਕਦਾ ਹੈ। ਜੋ ਬੀਜੇਪੀ ਦਾ ਏਜੰਡਾ ਆ, ਬੀਜੇਪੀ RSS ਦਾ ਏਜੰਡਾ, ਉਹਦੇ ਮੁਤਾਬਕ ਨਹੀਂ ਹੋਏਗਾ।
ਮੇਰੇ ਇੱਕ ਆਖਰੀ ਸਵਾਲ ਹੈ, ਪਛੜੇ ਇਲਾਕਿਆਂ ਵਿੱਚ ਤਾਂ ਇਹ ਘਟਨਾਵਾਂ ਆਏ ਦਿਨ ਅਸੀਂ ਸੁਣਦੇ ਰਹੇ ਹਾਂ, ਪਰ ਹੁਣ ਤੇ ਗੱਲ ਹੈ ਜਿਹੜੀ ਚੀਫ ਜਸਟਿਸ ਆਫ ਇੰਡੀਆ ਤੱਕ ਵੀ ਪਹੁੰਚ ਗਈ ਹੈ।
ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਬਾਰ-ਬਾਰ ਇਹ ਗੱਲ ਦੁਹਰਾ ਰਿਹਾ ਕਿ ਤੁਸੀਂ ਦੇਖੋ ਜਿਹੜਾ ਰਕੇਸ਼ ਕਿਸ਼ੋਰ ਨੇ ਜੁੱਤੀ ਸਿੱਟਣ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ, ਕਿੱਡੀ ਮਾੜੀ ਸੋਚ ਹੈ, ਕਿੱਡੀ ਮਾੜੀ ਸੋਚ ਹੈ। ਪਰ ਆਨਰੇਬਲ ਜਸਟਿਸ ਗਵਈ ਸਾਹਿਬ ਨੇ ਜੋ ਸ਼ਾਲੀਨਤਾ ਨਾਲ ਡਿਸੀਜਨ ਲਿਆ ਕਿ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ, ਪਰ ਮੈਂ ਚਾਹੁੰਦਾ ਉਸ ਸ਼ਖਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਬਾਰ ਕਾਉਂਸਲ ਆਫ ਇੰਡੀਆ ਨੇ ਉਸ ਸ਼ਖਸ ਦੇ ਖਿਲਾਫ ਕਾਰਵਾਈ ਕੀਤੀ ਹੈ, ਠੀਕ ਹੈ, ਲੇਕਿਨ ਇਹ ਜਿਹੜੀਆਂ ਸੋਚ ਹੈ ਨਾ ਮਨੂ ਸਮ੍ਰਿਤੀ ਵਾਲੀ, ਇਹ ਤਾਂ ਸਰਕਾਰਾਂ ਨੂੰ ਡਿਸਾਈਡ ਕਰਨਾ ਪਏਗਾ। ਹੁਣ ਤੁਸੀਂ ਦੇਖੋ ਨਾ, ਅਮਿਤ ਸ਼ਾਹ ਜੀ ਹੋਮ ਮਿਨਿਸਟਰ ਨੇ, ਉਹਨਾਂ ਨੇ ਰਾਜ ਸਭਾ ਦੇ ਵਿੱਚ ਕਿਹਾ, "ਆਪ ਕਿਆ ਅੰਬੇਦਕਰ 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 ਕਰਤੇ ਰਹਤੇ ਹੋ?" ਉਹ ਮਨੂ ਸਮ੍ਰਿਤੀ ਦੀ ਸੋਚ ਹੈ, ਉਹ ਸੋਚ ਮੁਤਾਬਕ ਹੋਇਆ।
ਬਹੁਤ ਸ਼ੁਕਰੀਆ ਜੀ। ਸਾਬਕਾ ਵਿਧਾਇਕ ਕੁਲਦੀਪ ਵੈਦ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਇਸ ਮਾਮਲੇ ਦੇ ਵਿੱਚ ਉਹ ਕੀ ਸੋਚਦੇ ਆ ਤੇ ਇਹਨਾਂ ਦਾ ਸਟੈਂਡ ਕੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਇਸ ਕੇਸ ਵਿੱਚ ਕੀ ਕੀ ਕਾਰਵਾਈ ਹੁੰਦੀ ਹੈ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.